ਮੈਂ ਹੁਣ ਸੋਚਿਆ ਹੋਇਆ ਕਿ ਮੈਂ ਆਪਣੇ ਬੱਚਿਆਂ ਨੂੰ ਇੰਡੀਆ 'ਚ ਨਹੀਂ ਰੱਖਣਾ, ਇਸੀ ਵਜ੍ਹਾ ਤੋਂ। ਪਹਿਲੀ ਵਾਰ ਇਹ ਇੰਨੇ ਸਾਲਾਂ 'ਚ ਹੋਇਆ ਕਿ 75 ਸਾਲਾਂ ਵਿੱਚ ਕਿ ਜਿਹੜੇ ਆਲਰੇਡੀ ਜੌਬ ਕਰ ਰਹੇ ਹੈ, ਉਹਨਾਂ ਦੀ ਜਗ੍ਹਾ ਤੇ ਇਹਨਾਂ ਨੇ ਜੁਆਇਨ ਕਰਵਾ ਲਿੱਤਾ ਗਿਆ ਔਰ ਲਾਈਨ ਲਿਖ ਦਿੱਤੀ ਗਈ ਕਿ ਗੈਸਟ ਫੈਕਲਟੀ ਦੀ ਪੋਸਟਾਂ ਨੂੰ ਖਾਲੀ ਸਮਝਦੇ ਹੋਏ ਉਹਨਾਂ ਨੂੰ ਜੁਆਇਨ ਕਰਵਾਇਆ ਜਾਏ। ਉਹਨਾਂ ਦੀ ਕੋਈ ਫਾਰਮੈਲਿਟੀ ਨਹੀਂ ਕੀਤੀ ਗਈ, ਨਾ ਪੁਲਿਸ ਵੈਰੀਫਿਕੇਸ਼ਨ ਕੀਤੀ ਗਈ, ਨਾ ਉਹਨਾਂ ਦੇ ਡਾਕੂਮੈਂਟਸ ਚੈੱਕ ਕੀਤੇ ਗਏ, ਨਾ ਇੱਥੇ ਉਹਨਾਂ ਦੀ ਨਾ ਕੋਈ ਮੈਡੀਕਲ ਕੀਤਾ ਗਿਆ। ਮੇਰੀ ਬੱਚੇ ਬੀਟੈਕ ਕਰ ਰਹੀ ਹੈ, 9th ਵਿੱਚ ਹੈ, ਉਹ ਮੈਨੂੰ ਪੁੱਛਦੀ ਹੈ ਕਿ ਮੰਮਾ, ਤੁਹਾਡੀ ਜੌਬ ਹਜੇ ਤੱਕ ਸਿਕਿਉਰ ਕਿਉਂ ਨਹੀਂ ਹੈ? ਤੁਸੀਂ ਕਿਉਂ ਮਤਲਬ ਇੰਨਾ ਸਟਰਗਲ ਕਰ ਰਹੇ ਹੋ? ਮੈਂ ਆਪਣੇ ਸਟੂਡੈਂਟਸ ਨੂੰ ਹਰ ਰੋਜ਼ ਮੋਟੀਵੇਟ ਕਰਦੀ ਹਾਂ, ਸਰਕਾਰ ਸਾਡਾ ਕੁਝ ਕਰੇਗੀ, ਸਰਕਾਰ ਕਰੇਗੀ, ਨਹੀਂ, ਪੋਜ਼ਿਟਿਵ ਰਹਿਣਾ, ਪੋਜ਼ਿਟਿਵ ਰਹਿਣਾ। ਇਹ ਸਾਨੂੰ ਪੋਜ਼ਿਟਿਵਿਟੀ ਦਿੱਤੀ ਜਾ ਰਹੀ ਹੈ।
ਇਹ ਸਾਨੂੰ ਪੋਜ਼ਿਟਿਵਿਟੀ ਦਿੱਤੀ ਜਾ ਰਹੀ ਹੈ।
ਇੱਕ ਐਕਸਪੀਰੀਅੰਸ ਟੀਚਰ ਜਿੰਨਾ ਵਧੀਆ ਪੜ੍ਹਾ ਸਕਦਾ, ਓਨੇ ਫਰੈਸ਼ਰ ਨਹੀਂ ਵਧੀਆ ਪੜ੍ਹਾ ਸਕਦੇ। ਤੇ ਬਿਲਕੁਲ ਸਹੀ ਗੱਲ ਕਹੀ ਮੈਮ ਨੇ ਕਿ ਜੇ ਉਹਨਾਂ ਨੂੰ ਤੁਸੀਂ ਜੌਬ ਦੇਣੀ ਵੀ ਚਾਹੁੰਦੇ ਹੋ ਤਾਂ ਤੁਸੀਂ ਵੇਕੈਂਟ ਜੌਬ ਵੈਕੈਂਸੀ ਤਾਂ ਦਿਓ ਨਾ। ਐਦਾਂ ਕਿਸੇ ਦੀ ਜੌਬ ਖੋਹ ਕੇ ਤੁਸੀਂ ਜੌਬ ਦੇ ਰਹੇ ਹੋ ਦੂਜੇ ਟੀਚਰ ਨੂੰ, ਇਹ ਗੱਲ ਬਹੁਤ ਗਲਤ ਹੈ।
ਮੈਂ ਤਿੰਨ ਐਮਏ ਕੀਤੀਆਂ, ਮੇਰੀ ਯੂਜੀਸੀ ਨੈਟ ਹੈ, ਪੀਐਚਡੀ ਮੈਂ ਕਰਦੀ ਪਈ ਹਾਂ। ਪੀਐਚਡੀ ਸਾਡੇ ਸਾਰੇ ਟੀਚਰਸ ਕੁਆਲੀਫਾਈਡ ਹੈ, ਪੀਐਚਡੀ ਹੈ। ਇਹ ਤੋਂ ਉੱਪਰ ਕਿਹੜੀ ਐਜੂਕੇਸ਼ਨ ਹੁੰਦੀ ਹੈ, ਸਾਨੂੰ ਦੱਸ ਦਿੱਤਾ ਜਾਵੇ, ਅਸੀਂ ਉਹ ਵੀ ਕਰ ਲਾਂਗੇ। ਅਸੀਂ ਮੋਟੀਵੇਟ ਕੀਤਾ ਕਿ ਸਾਰੇ ਵੋਟ ਦਿਓ, ਜਿਤਾਇਆ ਇਸ ਸਰਕਾਰ ਨੂੰ। ਸਰਕਾਰ ਦਾ ਇਹ ਹੱਕ ਬਣ ਗਿਆ ਕਿ ਹੁਣ ਅਸੀਂ ਜਿੱਤ ਗਏ ਹਾਂ, ਹੁਣ ਤੁਸੀਂ ਆਪਣਾ ਦੇਖੀ ਜਾਓ ਜੋ ਦੇਖਣਾ ਹੈ।
20-20 ਸਾਲ ਬੱਚਿਆਂ ਨੂੰ ਸਿੱਖਿਆ ਦੇ ਕੇ ਗੈਸਟ ਫੈਕਲਟੀ ਪ੍ਰੋਫੈਸਰ ਹੁਣ ਬੇਰੁਜ਼ਗਾਰ ਹੋਣ ਜਾ ਰਹੇ ਨੇ। ਬੇਰੁਜ਼ਗਾਰ ਕਿਉਂ ਹੋਣ ਜਾ ਰਹੇ ਨੇ? ਕਿਉਂਕਿ ਸਰਕਾਰ ਦੀਆਂ ਨੀਤੀਆਂ ਅਜਿਹੀਆਂ ਨੇ ਜਿਸ ਨੂੰ ਲੈ ਕੇ ਸਰਕਾਰ ਇਹਨਾਂ ਅਧਿਆਪਕਾਂ ਨੂੰ, ਇਹਨਾਂ ਪ੍ਰੋਫੈਸਰਾਂ ਨੂੰ ਬੇਰੁਜ਼ਗਾਰ ਕਰਨ ਦੇ ਉੱਪਰ ਤੁਲੀ ਹੋਈ ਹੈ। ਸਾਰਾ ਮਾਮਲਾ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਸੀਂ ਇਹ ਤਸਵੀਰ ਜ਼ਰੂਰ ਦੇਖੋ ਜੋ ਕਿ ਅਸੀਂ ਤੁਹਾਨੂੰ Government College of Education Jalandhar ਦੀ ਦਿਖਾ ਰਹੇ ਹਾਂ, ਜਿਸ ਜਗ੍ਹਾ ਦੇ ਉੱਪਰ ਗੈਸਟ ਫੈਕਲਟੀ ਪ੍ਰੋਫੈਸਰ ਜਿਹੜੇ ਨੇ ਉਹ ਵੀ ਧਰਨੇ ਦੇ ਉੱਪਰ ਬੈਠੇ ਨੇ ਤੇ ਇਸ ਕਾਲਜ ਦੇ ਜਿਹੜੇ ਵਿਦਿਆਰਥੀ ਨੇ ਉਹ ਅਧਿਆਪਕਾਂ ਦੇ ਨਾਲ ਜਿਹੜਾ ਹੈ ਮੋਢੇ ਦੇ ਨਾਲ ਮੋਢਾ ਲਾ ਕੇ ਜਿਹੜਾ ਹੈ ਉਹ ਧਰਨੇ ਦੇ ਉੱਪਰ ਬੈਠੇ ਹੋਏ ਨੇ। ਕਈ ਸਵਾਲ ਨੇ ਸਰਕਾਰ ਦੇ ਉੱਪਰ ਵੀ, ਜੋ ਟੀਚਰ ਵੱਲੋਂ ਉਠਾਏ ਜਾ ਰਹੇ ਨੇ, ਸਟੂਡੈਂਟ ਵੱਲੋਂ ਉਠਾਏ ਜਾ ਰਹੇ ਨੇ। ਪੂਰਾ ਮਾਮਲਾ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਪ੍ਰੋਫੈਸਰ ਹੈਗੇ ਨੇ। ਅੱਛਾ, ਜਿਸ ਤਰੀਕੇ ਦੇ ਨਾਲ ਸਰਕਾਰ ਇਸ ਵਕਤ ਰਵੱਈਆ ਦਿਖਾ ਰਹੀ ਆ, ਫਿਰ ਸਿਸਟਮ ਇਸ ਵਕਤ ਜੋ ਕੁਝ ਉਹਨਾਂ ਟੀਚਰਾਂ ਨੂੰ ਦਿਖਾ ਰਿਹਾ ਹੈ ਜੋ 20-20 ਸਾਲ ਬੱਚਿਆਂ ਨੂੰ ਪੜ੍ਹਾ ਚੁੱਕੇ ਨੇ, ਐਕਚੁਅਲ ਦੇ ਵਿੱਚ ਇਹ ਮਾਮਲਾ ਕਿਸ ਜਗ੍ਹਾ ਤੋਂ ਸ਼ੁਰੂ ਹੁੰਦਾ ਹੈ ਜਿਸ ਕਾਰਨ ਇੰਨਾ ਲੰਬਾ ਸਫ਼ਰ ਤੈਅ ਕਰਨ ਤੋਂ ਬਾਅਦ ਵੀ ਸਰਕਾਰ ਕਹਿੰਦੀ ਹੈ ਕਿ ਬਈ ਹੁਣ ਤੁਸੀਂ ਜਿਹੜਾ ਹੈ ਇਸ ਅਦਾਰੇ ਦੇ ਵਿੱਚ ਕੰਮ ਨਹੀਂ ਕਰ ਸਕਦੇ, ਨੌਕਰੀ ਨਹੀਂ ਕਰ ਸਕਦੇ, ਤੁਹਾਡੀ ਥਾਂ ਕਿਸੇ ਹੋਰ ਨੂੰ ਰੱਖਾਂਗੇ?
20 ਸਾਲ ਤੋਂ ਜੋ ਸਾਰੀ ਗਲਤ ਨੀਤੀਆਂ ਸਰਕਾਰ ਵੱਲੋਂ ਬਣਾਈ ਜਾ ਰਹੀਆਂ, ਉਹਨਾਂ ਦਾ ਰਿਜ਼ਲਟ ਇਹ ਹੈ ਕਿ ਅਸੀਂ ਹਜੇ ਤੱਕ ਧਰਨੇ ਦੇਣੇ ਪੈ ਰਹੇ ਆ ਸਾਨੂੰ ਆਪਣੀ ਸਿਕਿਉਰਿਟੀ ਲਈ। ਤੇ ਇਹ ਜਦੋਂ ਜ਼ਿਆਦਾ ਕੀਤਾ ਗਿਆ, ਜਦੋਂ 1158 ਡਬਲ ਬੈਂਚ ਤੇ ਗਏ, ਤਾਂ ਜਿਹੜੀ ਪੋਸਟਾਂ ਪਹਿਲੇ ਕੁਐਸ਼ ਹੋ ਚੁੱਕੀਆਂ ਸੀਗੀਆਂ, ਜਿਨ੍ਹਾਂ ਨੂੰ ਕਹਿਤਾ ਸੀ ਕਿ from the very beginning advertisement ਤੋਂ ਇਹ ਸਾਰੀ ਪੋਸਟਾਂ ਗਲਤ ਹਨ, ਉਹ ਜੱਜ ਨੇ ਕੁਐਸ਼ ਕਰ ਦਿੱਤਾ ਗਿਆ ਹਾਈ ਕੋਰਟ ਨੇ। ਤਾਂ ਉਸ ਤੋਂ ਬਾਅਦ ਉਹ ਡਬਲ ਬੈਂਚ ਵਿੱਚ ਉਹੀ ਪੋਸਟਾਂ, ਜਿਹੜੀ ਪੋਸਟਾਂ ਜਦੋਂ ਇਹ ਸਰਕਾਰ ਨਹੀਂ ਆਈ ਸੀਗੀ, ਉਹ ਇਹ ਪੋਸਟਾਂ ਦੇ ਖਿਲਾਫ ਸੀ। ਉਹ ਕਾਂਗਰਸ ਨੂੰ ਹਾਏ ਹਾਏ ਕਰਦੀ ਸੀ ਕਿ ਇਹਨਾਂ ਨੇ ਬਹੁਤ ਘਪਲੇ ਕੀਤੇ ਜਾਂ ਜੋ ਵੀ ਇਹਨਾਂ ਨੇ ਕੀਤਾ। ਤਾਂ ਉਹ ਹੀ ਪੋਸਟਾਂ ਰਾਤੋਂ ਰਾਤ ਇਹਨਾਂ ਨੂੰ ਕਿਉਂ ਚੰਗੀ ਲੱਗਣ ਲੱਗ ਪਈਆਂ ਕਿ ਇਹਨਾਂ ਨੇ ਸਪੋਰਟ ਕਰਕੇ ਉਹਨਾਂ ਨੂੰ ਇਹਨਾਂ ਦੇ ਵਨ ਸਾਈਡਡ ਫੇਵਰ ਵਿੱਚ ਕਰ ਦਿੱਤਾ। ਔਰ ਇਸੀ ਸਰਕਾਰ ਨੇ ਸਾਨੂੰ 2022 ਵਿੱਚ ਇਹ ਵੀ ਰਿਟਨ ਵੀ ਦਿੱਤਾ ਹੋਇਆ ਹੈ ਕਿ ਤੁਹਾਨੂੰ ਨਹੀਂ ਕੱਢਿਆ ਜਾਏਗਾ। ਸਾਨੂੰ ਇੱਕ ਲੈਟਰ ਵੀ ਦਿੱਤੀ ਗਈ ਹੈ ਇਹ ਵੀ ਇਹੀ ਸਰਕਾਰ ਵੱਲੋਂ। ਜਦੋਂ ਜੁਆਇਨ ਕਰਨ ਤੋਂ ਪਹਿਲੇ ਇਹਨਾਂ ਨੇ ਸਾਡੇ ਕੋਲ ਵੋਟਾਂ ਦੀ ਅਪੀਲ ਕੀਤੀ, ਅਸੀਂ ਬੀਇੰਗ ਟੀਚਰਸ ਅਸੀਂ ਆਪਣੇ ਸਟੂਡੈਂਟਸ ਨੂੰ ਮੋਟੀਵੇਟ ਕੀਤਾ, ਕਿਉਂਕਿ ਸਾਡੇ ਤੋਂ 18 ਸਾਲ ਤੋਂ ਉੱਪਰ ਸਟੂਡੈਂਟਸ ਆਉਂਦੇ ਹੈ ਕਿ ਤੁਸੀਂ ਆਪ ਸਰਕਾਰ ਨੂੰ ਜਿਤਾਓ, ਇਹ ਆਪ ਸਰਕਾਰ ਸਾਨੂੰ ਨਵੀਂ ਦਿਸ਼ਾਵਾਂ ਦਿਖਾਊਗੇ। ਤਾਂ ਸਾਨੂੰ ਨਵੀਂ ਦਿਸ਼ਾ, ਸਾਨੂੰ ਕੀ ਪਤਾ ਸੀ ਕਿ ਸਾਡੇ ਕੋਲ ਵੋਟਾਂ ਦਾ ਸਿਰਫ ਵਾਅਦਾ ਲੈ ਕੇ ਜਿੱਤਣ ਤੋਂ ਬਾਅਦ ਸਾਨੂੰ ਕੁਝ ਵੀ ਨਹੀਂ ਕੀਤਾ ਜਾਏਗਾ। 2 ਸਾਲ ਅਸੀਂ ਵੇਟ ਕਰ ਲਈ, 2.5 ਸਾਲ ਅਸੀਂ ਵੇਟ ਕਰ ਲਈ ਔਰ ਪਹਿਲੀ ਵਾਰ ਇਹ ਇੰਨੇ ਸਾਲਾਂ 'ਚ ਹੋਇਆ ਕਿ 75 ਸਾਲਾਂ ਵਿੱਚ ਕਿ ਜਿਹੜੇ ਆਲਰੇਡੀ ਜੌਬ ਕਰ ਰਹੇ ਹੈ, ਉਹਨਾਂ ਦੀ ਜਗ੍ਹਾ ਤੇ ਇਹਨਾਂ ਨੇ ਜੁਆਇਨ ਕਰਵਾ ਲਿੱਤਾ ਗਿਆ ਔਰ ਲਾਈਨ ਲਿਖ ਦਿੱਤੀ ਗਈ ਕਿ ਗੈਸਟ ਫੈਕਲਟੀ ਦੀ ਪੋਸਟਾਂ ਨੂੰ ਖਾਲੀ ਸਮਝਦੇ ਹੋਏ ਉਹਨਾਂ ਨੂੰ ਜੁਆਇਨ ਕਰਵਾਇਆ ਜਾਏ। ਕਿਉਂ ਖਾਲੀ ਸਮਝਦੇ ਹੋਏ ਜੁਆਇਨ ਕਰਵਾਇਆ ਜਾਏ? ਤੁਹਾਡੇ ਕੋਲ ਵੇਕੈਂਟ ਪੋਸਟ ਹੈ, ਹਰਿਆਣਾ ਵਿੱਚ ਇੰਨੀ ਪੋਸਟਾਂ ਕ੍ਰੀਏਟ ਹੋ ਸਕਦੀਆਂ, ਤਾਂ ਇੱਥੇ ਜੇ ਪੰਜਾਬ 'ਚ ਕਿਉਂ ਨਹੀਂ ਹੋ ਸਕਦੀਆਂ? ਸਾਡਾ 15-20 ਸਾਲ ਤੋਂ ਤੁਸੀਂ ਸਾਨੂੰ ਵਾਅਦੇ ਕਰੀ ਜਾ ਰਹੇ ਹੋ ਕਿ ਅਸੀਂ ਤੁਹਾਨੂੰ ਕਰਾਂਗੇ, ਅਸੀਂ ਤੁਹਾਨੂੰ ਕਰਾਂਗੇ। ਅਸੀਂ ਥੋੜੀ ਤਨਖਾਹਾਂ, ਜਦੋਂ ਇੱਥੇ ਪੋਸਟਾਂ ਨਿਕਲਦੀਆਂ ਸੀ ਥੋੜੀ ਤਨਖਾਹਾਂ ਤੇ, ਉਦੋਂ ਤਾਂ ਇਹ 1158 ਚੋਂ ਕਿਸੇ ਨੇ ਪੋਸਟਾਂ ਵਾਸਤੇ ਭਰਨ ਨਹੀਂ ਆਏ। ਉਦੋਂ ਅਸੀਂ ਭਰੇ, ਅਸੀਂ ਇੱਥੇ ਇੰਟਰਵਿਊ ਦੇ ਕੇ ਆਏ ਹਾਂ। ਅਸੀਂ ਆਪਣੀ ਪੂਰੀ ਕੁਆਲੀਫਿਕੇਸ਼ਨ ਐਲੀਜੀਬਲ ਹੋ ਕੇ, ਨੈਟ ਕੁਆਲੀਫਾਈ ਕਰਕੇ, ਕੁਆਲੀਫਿਕੇਸ਼ਨ ਪੂਰੀ ਕਰਕੇ, ਉਹ ਵੀ ਸਰਕਾਰ ਦੀ ਨੀਤੀ ਦੇ ਥਰੂ ਹੀ ਆਏ ਹਾਂ ਕਿ ਗੈਸਟ ਲੈਕਚਰਰਸ ਨੂੰ ਰੱਖਿਆ ਜਾਵੇ। Proper panel, DPI nominee principal ਦੇ ਨਾਲ ਇੱਕ ਟੀਚਰਸ ਬੈਠੇ ਸੀ, ਇੰਟਰਵਿਊ ਦੇ ਕੇ ਹਾਈਐਸਟ ਨੰਬਰ ਲੈ ਕੇ ਅਸੀਂ ਇੱਥੋਂ ਇੱਥੇ ਆਏ ਹਾਂ ਪੋਸਟਾਂ ਤੇ। ਤਾਂ ਹੁਣ ਤੁਸੀਂ ਕਹਿ ਰਹੇ ਹੋ ਕਿ ਸਿਰਫ ਇੱਕ ਅਸੀਂ ਮਤਲਬ ਕਿ ਇੱਥੇ ਤੁਸੀਂ ਖਾਲੀ ਸਾਨੂੰ ਸਮਝਾ ਜਾਵੇ ਸਾਡੀ ਪੋਸਟਾਂ ਨੂੰ। ਕਿਉਂ ਖਾਲੀ ਸਮਝਾ ਜਾਵੇ? ਅਗਰ ਇਹ ਕਲੌਜ਼ ਨਾ ਲਿਖਦੇ ਤਾਂ ਸਾਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਸੀ, ਵੇਕੈਂਟ ਪੋਸਟਾਂ ਤੇ ਕਰ ਦਿੰਦੇ, ਕੀ ਸਾਨੂੰ ਪ੍ਰੋਬਲਮ ਹੋਣੀ ਸੀ? ਨਵੇਂ ਟੀਚਰਸ ਰੱਖੋ। ਅਸੀਂ ਤਾਂ ਚਾਹੁੰਦੇ, ਅਸੀਂ ਇਹ ਬੱਚਿਆਂ ਨੂੰ ਪੜ੍ਹਾਉਂਦੇ ਪਏ ਹਾਂ। ਅਸੀਂ ਇਹਨਾਂ ਨੂੰ ਇਹੀ ਰੋਜ਼ ਕਹਿੰਦੇ ਹਾਂ ਕਿ ਸਰਕਾਰ ਸਾਡੀ ਗੱਲ ਸੁਣੇਗੀ, ਸਰਕਾਰ ਕਰੇਗੀ। ਅਸੀਂ ਇਹਨਾਂ ਨੂੰ ਕਹਿੰਦੇ ਹਾਂ ਤੁਸੀਂ ਟੈਸਟ ਕਲੀਅਰ ਕਰੋ, ਸਰਕਾਰ ਤੁਹਾਨੂੰ ਨੌਕਰੀਆਂ ਦੇਵੇਗੀ। ਤਾਂ ਫਿਰ ਕਿਉਂ ਨਾ ਬੱਚੇ ਬਾਹਰ ਜਾਣ ਜਾਂ ਕਿਉਂ ਨਾ ਬੱਚੇ ਪਰੇਸ਼ਾਨ ਹੋਣ? ਮੇਰੇ ਆਪਣੇ ਬੱਚੇ ਆ, ਮੈਂ ਆਪਣੇ ਬੱਚਿਆਂ ਦਾ ਕੀ ਫਿਊਚਰ ਸਿਕਿਉਰ ਕਰਾਂਗੀ ਜਿਹੜਾ ਮੇਰਾ ਨਹੀਂ ਹੋਇਆ? ਜਿਹੜੇ ਮੇਰੇ ਬੱਚੇ ਮੈਨੂੰ ਜਿਹੜੇ ਮੇਰੀ ਬੱਚੇ ਬੀਟੈਕ ਕਰ ਰਹੀ ਹੈ, 9th ਵਿੱਚ ਹੈ, ਉਹ ਮੈਨੂੰ ਪੁੱਛਦੀ ਹੈ ਕਿ ਮੰਮਾ, ਤੁਹਾਡੀ ਜੌਬ ਹਜੇ ਤੱਕ ਸਿਕਿਉਰ ਕਿਉਂ ਨਹੀਂ ਹੈ? ਤੁਸੀਂ ਕਿਉਂ ਮਤਲਬ ਇੰਨਾ ਸਟਰਗਲ ਕਰ ਰਹੇ ਹੋ? ਅਸੀਂ ਉਹਨਾਂ ਨੂੰ ਕੀ ਕਹੀਏ? ਮੈਂ ਹੁਣ ਸੋਚਿਆ ਹੈ ਕਿ ਮੈਂ ਆਪਣੇ ਬੱਚਿਆਂ ਨੂੰ ਇੰਡੀਆ 'ਚ ਨਹੀਂ ਰੱਖਣਾ। ਇਸੀ ਵਜ੍ਹਾ ਤੋਂ ਮੈਂ ਆਪਣੇ ਸਟੂਡੈਂਟਸ ਨੂੰ ਹਰ ਰੋਜ਼ ਮੋਟੀਵੇਟ ਕਰਦੀ ਹਾਂ, ਸਰਕਾਰ ਸਾਡਾ ਕੁਝ ਕਰੇਗੀ, ਸਰਕਾਰ ਕਰੇਗੀ। ਨਹੀਂ, ਪੋਜ਼ਿਟਿਵ ਰਹਿਣਾ, ਪੋਜ਼ਿਟਿਵ ਰਹਿਣਾ। ਇਹ ਸਾਨੂੰ ਪੋਜ਼ਿਟਿਵਿਟੀ ਦਿੱਤੀ ਜਾ ਰਹੀ ਹੈ ਕਿ ਅਸੀਂ ਇੱਥੇ ਖੜੇ ਹਾਂ, ਦਰੀਆਂ ਤੇ ਬੈਠੇ ਹਾਂ। ਅਸੀਂ ਇਹ ਪੜ੍ਹਿਆ ਸੀਗਾ, ਇਹ ਪੜ੍ਹਨ ਵਾਸਤੇ ਸਾਡੇ ਪੇਰੈਂਟਸ ਸਾਨੂੰ ਇੰਨੇ ਪੈਸੇ ਖਰਚੇ ਸੀ। ਮੈਂ ਤਿੰਨ ਐਮਏ ਕੀਤੀਆਂ, ਮੇਰੀ UGC net ਹੈ, PhD ਮੈਂ ਕਰਦੀ ਪਈ ਹਾਂ। PhD ਸਾਡੇ ਸਾਰੇ ਟੀਚਰਸ ਕੁਆਲੀਫਾਈਡ ਹੈ, PhD ਹੈ। ਇਹ ਤੋਂ ਉੱਪਰ ਕਿਹੜੀ ਐਜੂਕੇਸ਼ਨ ਹੁੰਦੀ ਹੈ, ਸਾਨੂੰ ਦੱਸ ਦਿੱਤਾ ਜਾਵੇ, ਅਸੀਂ ਉਹ ਵੀ ਕਰ ਲਾਂਗੇ।
ਹੋਰ ਅਸੀਂ ਸਟਰਗਲ ਕਰ ਲਾਂਗੇ। ਇੰਨੇ ਸਾਲ, ਮੇਰੀ 40 ਸਾਲ ਤੋਂ ਉੱਪਰ ਉਮਰ ਹੋ ਗਈ ਹੈ, ਮੈਂ ਇੰਨੇ ਸਾਲ ਸਟਰਗਲ ਕੀਤਾ, ਮੈਂ ਹੋਰ ਸਟਰਗਲ ਕਰ ਲੈਂਦੀ ਹਾਂ ਕਿ ਸਰਕਾਰ ਨੂੰ ਇਹ ਪ੍ਰੂਵ ਕਰਨ ਵਾਸਤੇ ਕਿ ਮੈਂ ਇਹ ਪੋਸਟ ਲਈ ਬਿਲਕੁਲ ਐਲੀਜੀਬਲ ਹੈ। ਐਲੀਜੀਬਿਲਿਟੀ ਦੀ ਅਗਰ ਗੱਲ ਕੀਤੀ ਜਾਵੇ ਤਾਂ ਉਹ ਤਾਂ ਸਰਕਾਰ ਕੁਝ ਦੇਖ ਹੀ ਨਹੀਂ ਰਹੀ ਹੈ।
ਜਿਸ ਤਰੀਕੇ ਦੇ ਨਾਲ ਭਰਤੀਆਂ ਹੋ ਰਹੀਆਂ ਨੇ, ਅੱਧੀ ਰਾਤ ਨੂੰ ਇਹ ਗੇਟ ਖੁੱਲਿਆ ਹੁੰਦਾ ਹੈ, ਇਹ ਕਾਲਜ ਦਾ ਗੇਟ ਖੁੱਲਿਆ ਹੁੰਦਾ ਹੈ, ਅੱਧੀ ਰਾਤ ਨੂੰ ਟੀਚਰਸ ਆਉਂਦੇ ਨੇ, ਉਹਨਾਂ ਦੀਆਂ ਭਰਤੀਆਂ ਹੁੰਦੀਆਂ ਨੇ, ਪਰ ਜੇਕਰ ਔਨ the arrive ਜਦੋਂ ਭਰਤੀਆਂ ਕੀਤੀਆਂ ਜਾਂਦੀਆਂ ਨੇ, ਜਦੋਂ ਐਕਚੁਅਲ ਤਰੀਕੇ ਦੇ ਵਿੱਚ ਜਦੋਂ ਭਰਤੀਆਂ ਕੀਤੀਆਂ ਜਾਂਦੀਆਂ ਨੇ, ਉਦੋਂ 100 ਫਾਰਮੈਲਿਟੀਆਂ ਹੁੰਦੀਆਂ ਨੇ, ਉਹ ਪੂਰੀਆਂ ਕਰਨੀਆਂ ਪੈਂਦੀਆਂ ਨੇ। ਬਟ ਇਹ ਭਰਤੀਆਂ ਇਸ ਤਰੀਕੇ ਦੇ ਨਾਲ ਹੋ ਰਹੀਆਂ ਨੇ, ਇਹ ਧੱਕੇਸ਼ਾਹੀ ਹੋ ਰਹੀ ਹੈ ਸ਼ਰੇਆਮ।
ਬਿਲਕੁਲ, ਕੋਈ ਫਾਰਮੈਲਿਟੀ ਕਿਆ, ਅਸੀਂ ਇੱਕ ਸਟੂਡੈਂਟ ਵੀ ਇੱਥੇ ਰੱਖਣਾ ਹੁੰਦਾ ਹੈ ਨਾ ਕਾਲਜ ਵਿੱਚ, ਸਾਡੀ ਇੱਕ ਇਹ ਪ੍ਰੋਫੈਸ਼ਨਲ ਕਾਲਜ ਹੈ, ਅਸੀਂ ਇਹ ਬੱਚੇ ਨੂੰ ਤਿੰਨ ਤਿੰਨ ਦਿਨ ਉਹਦੇ ਡਾਕੂਮੈਂਟਸ ਚੈੱਕ ਕਰਦੇ ਹਾਂ ਕਿ ਸੀਟ ਦੇਣ ਵਾਸਤੇ ਐਡਮਿਸ਼ਨ। ਉਹਨਾਂ ਦੀ ਕੋਈ ਫਾਰਮੈਲਿਟੀ ਨਹੀਂ ਕੀਤੀ ਗਈ, ਨਾ ਪੁਲਿਸ ਵੈਰੀਫਿਕੇਸ਼ਨ ਕੀਤੀ ਗਈ, ਨਾ ਉਹਨਾਂ ਦੇ ਡਾਕੂਮੈਂਟਸ ਚੈੱਕ ਕੀਤੇ ਗਏ, ਨਾ ਇੱਥੇ ਉਹਨਾਂ ਦੀ ਨਾ ਕੋਈ ਮੈਡੀਕਲ ਕੀਤਾ ਗਿਆ। ਤੁਸੀਂ ਗ੍ਰੇਡ 1 ਦੀ ਪੋਸਟਾਂ ਤੇ ਇਦਾਂ ਹੀ ਲਿੱਤਾ, ਤਾਂ ਹੁਣ ਉਲਟਾ ਸਿਸਟਮ ਸ਼ੁਰੂ ਹੁੰਦਾ ਪਿਆ। ਜੁਆਇਨਿੰਗ ਪਹਿਲੇ ਹੁੰਦੀ ਪਈ ਹੈ, ਮੈਡੀਕਲ ਵਾਸਤੇ ਹੁਣ ਭੇਜੇ ਗਏ ਹੈ। ਇਹ ਕਿਹੜਾ ਸਿਸਟਮ ਹੈ? ਇਹ ਕਿਹੜੀ ਪੰਜਾਬ ਸਰਕਾਰ ਨੇ ਕਿਹੜੀ ਭਰਤੀਆਂ ਕਰਦੇ ਆ, ਕਿਹੜੇ ਸਿਸਟਮ ਦੇ ਅਧੀਨ ਭਰਤੀਆਂ, ਸਾਨੂੰ ਵੀ ਦੱਸੀ ਜਾਵੇ ਕਿ ਕਿਹੜਾ ਸਿਸਟਮ ਇਹ ਕਹਿੰਦਾ ਹੈ ਕਿ ਬਾਅਦ ਚੋਂ ਸਾਰੀ ਚੀਜ਼ਾਂ ਕੀਤੀ ਜਾਵੇ, ਜਿਹੜੀ ਚੀਜ਼ਾਂ ਸਾਰੀ ਸਭ ਤੋਂ ਪਹਿਲੇ ਹੋਣੀ ਚਾਹੀਦੀਆਂ ਸੀਗੀਆਂ।
ਅੱਛਾ, ਜਿਸ ਤਰੀਕੇ ਦੇ ਨਾਲ ਇਸ ਵਕਤ ਹੁਣ ਸਰਕਾਰ ਜਾਂ ਫਿਰ ਤੁਸੀਂ ਟੱਕਰ ਲੈ ਰਹੇ ਹੋ, ਤੁਹਾਨੂੰ ਲੱਗਦਾ ਹੈ ਕੁਝ ਹੋਵੇਗਾ? ਕਿਉਂਕਿ ਜਿਸ ਤਰੀਕੇ ਦੇ ਨਾਲ ਰੋਜ਼ ਇਹ ਗੇਟ ਖੁੱਲਦੇ ਨੇ, ਰੋਜ਼ ਭਰਤੀਆਂ ਹੁੰਦੀਆਂ ਨੇ, ਲੱਗਦਾ ਕੁਝ ਅਸਰ ਪਵੇਗਾ ਅੱਜ ਦੇ ਇਸ ਧਰਨੇ ਦੇ ਨਾਲ?
ਦੇਖੋ ਸਰ, ਗੱਲ ਤਾਂ ਇਹ ਹੈ ਕਿ ਕਿਸੇ ਦੀ EMPLOYMENT ਲੈ ਕੇ ਤੁਸੀਂ ਉਹਨਾਂ ਨੂੰ ਜੌਬ ਨਹੀਂ ਦੇ ਸਕਦੇ। ਇਹ ਤਾਂ ਸਾਡਾ ਸੰਵਿਧਾਨ ਵੀ ਨਹੀਂ ਕਹਿੰਦਾ। ਇਕੁਐਲਿਟੀ ਕਹਿੰਦਾ ਹੈ ਸੰਵਿਧਾਨ, ਸਾਨੂੰ ਕਹਿੰਦਾ ਹੈ ਕਿ ਸੰਵਿਧਾਨ ਸਭ ਦੇ ਲਈ ਇਕੁਅਲ ਹੈ। ਸਾਨੂੰ ਹੁਣ ਇਕੁਅਲ ਰਾਈਟ ਹੈ। ਜਦੋਂ ਤੱਕ ਇਹ ਸਰਕਾਰ ਸਾਡੀ ਗੱਲ ਨਹੀਂ ਸੁਣੇਗੀ, ਇਸ ਵਾਰੀ ਸਾਨੂੰ ਪੂਰਾ ਰਿਟਨ ਔਰ ਪ੍ਰੋਪਰ ਸਾਡਾ ਨਹੀਂ ਕਰੇਗੀ, ਅਸੀਂ ਇਹ ਰੋਸ ਪ੍ਰਦਰਸ਼ਨ ਕਰਦੇ ਰਵਾਂਗੇ। ਸਾਡੇ ਨਾਲ ਸਾਡੇ ਸਟੂਡੈਂਟਸ ਹੈ, ਸਾਡੀ ਫੈਮਿਲੀਜ਼ ਹੈ, ਸਾਡੀ ਇੱਕ ਇੱਕ ਅਗਰ ਅਸੀਂ 800 ਜਣਾ ਹੈ, ਉਹਦੇ ਨਾਲ ਕਿੰਨਾ ਜਣਾ ਹੈ? 5000 ਜਣੇ ਇਫੈਕਟ ਹੋ ਰਹੇ ਹੈ। ਕਈ ਕਈ ਸਾਡੇ ਘਰ ਚੱਲਦੇ ਆ, ਅਸੀਂ ਪੂਰੇ ਸਾਡੇ ਬੱਚਿਆਂ ਦਾ ਅਸੀਂ ਪੜ੍ਹਾਈ, ਅਸੀਂ ਬੱਚਿਆਂ ਨੂੰ ਪੜ੍ਹਾਉਣਾ ਹੈ ਤਾਂ ਅਸੀਂ ਕਿੱਦਾਂ ਕਰੂੰਗੇ? ਕੀ ਇਹ ਸਾਨੂੰ ਜਵਾਬ ਦੋਗੇ? ਜਵਾਬ ਸਾਨੂੰ ਸਰਕਾਰ ਨੇ ਹੀ ਦੇਣਾ ਹੈ।
ਅੱਛਾ, ਮਾਨ ਸਾਹਿਬ ਤਾਂ ਕਹਿੰਦੇ ਸੀਗੇ ਕਿ ਬਈ ਅਸੀਂ ਵਿਦੇਸ਼ ਤੋਂ ਬੱਚੇ ਲਿਆਵਾਂਗੇ, ਪੰਜਾਬ ਦੇ ਵਿੱਚ ਨੌਕਰੀਆਂ ਦੇਵਾਂਗੇ, ਐਜੂਕੇਸ਼ਨ ਦੇਵਾਂਗੇ। ਉਹ ਤਾਂ ਕਹਿੰਦੇ ਨੇ ਕਿ ਬਈ ਦਿੱਲੀ ਦਾ ਐਜੂਕੇਸ਼ਨ ਮਾਡਲ ਪੰਜਾਬ ਦੇ ਵਿੱਚ ਸਥਿਤ ਕਰਾਂਗੇ। ਜਿਸ ਤਰੀਕੇ ਦੇ ਨਾਲ ਵਾਅਦੇ ਤੇ ਵਾਅਦੇ ਕੀਤੇ ਗਏ, ਪਰ ਹੁਣ ਜਿਸ ਤਰੀਕੇ ਦੇ ਨਾਲ ਉਹ ਵਾਅਦਾ ਖਿਲਾਫੀ ਹੈ, ਫਿਰ ਜਿਸ ਤਰੀਕੇ ਦੇ ਨਾਲ ਹੁਣ ਚੀਜ਼ਾਂ ਜੋ ਹੋ ਰਹੀਆਂ ਨੇ, ਉਸ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਿਰਾਸਰ ਇਹ ਚੀਜ਼ ਜਿਹੜੀ ਹੈ, ਉਹ ਆਪਣੀ ਗੱਲ ਨੂੰ ਕੰਟਰਾਡਿਕਟ ਕਰ ਰਹੇ। ਉਹ ਕਹਿ ਰਹੇ ਬਾਹਰੋਂ ਬੱਚੇ ਲਿਆ ਰਹੇ ਆ, ਪਹਿਲੇ ਜਿਹੜੇ ਇੱਥੇ ਵਾਲੇ ਬੱਚੇ ਉਹਨਾਂ ਦੀ ਤਾਂ ਸਿਕਿਉਰਿਟੀ ਦਿਓ। ਸਾਡੀ ਤਾਂ ਆਪਣੀ ਜੌਬ ਸਿਕਿਉਰਿਟੀ ਨਹੀਂ, ਅਸੀਂ ਬੱਚਿਆਂ ਨੂੰ ਕੀ ਕਹੀਏ ਕੱਲ ਨੂੰ? ਕਿਉਂਕਿ ਇਹ ਵੀ ਸਾਰੇ ਬੱਚੇ ਜਿਹੜੇ ਕੱਲ ਨੂੰ ਟੀਚਰਸ ਹੀ ਬਣਨੇ। ਔਰ ਜਦੋਂ ਇਹ ਸਾਰੇ ਬੱਚੇ ਸਾਨੂੰ ਦੇਖ ਰਹੇ ਨੇ ਕਿ ਇੰਨੇ ਇੰਨੇ ਸਾਲਾਂ ਤੋਂ ਇਹ ਸਾਡੇ ਟੀਚਰਸ ਜਿਹੜੇ ਆ, ਇਹਨਾਂ ਦੀ ਕੋਈ ਸਿਕਿਉਰਿਟੀ ਨਹੀਂ ਹੈਗੀ ਜੌਬ ਦੀ। ਕਿਸੇ ਵੀ ਦਿਨ ਇਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਤੁਸੀਂ ਹੁਣ ਜੌਬ ਤੇ ਨਹੀਂ ਹੋ। ਆਬਵੀਅਸਲੀ ਮੇਰੀ ਜਗ੍ਹਾ ਤੇ ਇੱਥੇ ਹੁਣ ਆਲਰੇਡੀ ਮੈਂ ਜੌਬ ਕਰ ਰਹੀ ਸੀਗੀ, ਤਾਂ ਮੇਰੀ ਹੀ ਪੋਸਟ ਤੇ ਇੱਕ ਹੋਰ ਬੰਦਾ ਆ ਗਿਆ ਹੈ ਕੰਪਿਊਟਰ ਸਾਇੰਸ ਦਾ। ਤਾਂ ਮੇਰੇ ਲਈ ਤਾਂ ਇਹ ਬੜੀ ਦੁਖਦਾਇਕ ਗੱਲ ਹੈ ਕਿ ਮੇਰੀ ਜੌਬ ਦਾ ਕੀ ਹੋਏਗਾ।
ਤੇ ਕੋਈ ਕਲੈਰਿਟੀ ਨਹੀਂ ਦਿੱਤੀ ਗਈ ਅਜੇ ਤੱਕ। ਉਹਨਾਂ ਨੇ ਲਿਖਿਆ ਕਿ ਇਹਨਾਂ ਦਾ ਬਾਅਦ ਚ ਡਿਸਾਈਡ ਹੋਏਗਾ। ਬਾਅਦ ਚ ਕੀ ਡਿਸਾਈਡ ਕਰਨਗੇ ਇਹ? ਇਸ ਟਾਈਮ ਤੇ ਜੋ ਬੰਦੇ ਦੀ ਹਾਲਤ ਹੁੰਦੀ ਹੈ, ਉਹ ਇੱਕ ਉਹੀ ਇਨਸਾਨ ਸਮਝ ਸਕਦਾ ਹੈ ਜਿਹੜਾ ਉਸ ਨੂੰ ਝੇਲ ਰਿਹਾ ਹੈ।
ਅੱਛਾ, ਲੱਗਦਾ ਹੈ ਜਿਨ੍ਹਾਂ ਅਧਿਆਪਕਾਂ ਨੂੰ ਹੁਣ ਭਰਤੀ ਕੀਤਾ ਜਾ ਰਿਹਾ ਹੈ, ਜਿਨ੍ਹਾਂ ਪ੍ਰੋਫੈਸਰ ਨੂੰ ਰਾਤ ਦੇ 12-12, 1-1 ਵਜੇ ਭਰਤੀ ਕੀਤਾ ਜਾ ਰਿਹਾ ਹੈ, ਜੁਆਇਨਿੰਗ ਤੋਂ ਬਾਅਦ ਉਹਨਾਂ ਦਾ ਹਾਲ ਵੀ ਤੁਹਾਡੇ ਵਾਂਗ ਹੀ ਹੋਵੇਗਾ ਆਉਣ ਵਾਲੇ ਸਮੇਂ 'ਚ?
ਨਹੀਂ ਜੀ, ਉਹਨਾਂ ਨਾਲ ਤਾਂ ਸਰਕਾਰ ਹੈਗੀ ਸਾਥ ਨਾ। ਸਰਕਾਰ ਅਗਰ ਨਾ ਸਾਥ ਦੇ ਰਹੀ ਹੈ, ਚਾਹੇ ਉਹਨਾਂ ਦੀ, ਦੇਖੋ, ਇਸ ਕਾਲਜ ਦੀ ਐਲੀਜੀਬਿਲਿਟੀ NCTE ਇੱਕ ਆਟੋਨੋਮਸ ਬਾਡੀ ਜਿਹੜੀ ਹੈਗੀ ਹੈ, UGC ਇੱਕ ਆਟੋਨੋਮਸ ਬਾਡੀ ਹੈ ਜੋ ਹਾਇਰ ਐਜੂਕੇਸ਼ਨ ਨੂੰ ਸਾਰਾ ਕੰਟਰੋਲ ਕਰਦੀ ਹੈ, ਉਹਦਾ ਸਭ ਕੁਝ ਦੇਖਦੀ ਹੈ। ਉਹਦੀ ਗੱਲ ਨਹੀਂ ਮੰਨੀ ਗਈ, ਉਹਦੇ ਰੂਲਸ ਐਂਡ ਰੈਗੂਲੇਸ਼ਨਸ ਨਹੀਂ ਮੰਨੇ ਗਏ। ਜਦੋਂ ਅਸੀਂ ਆਏ ਸੀ, ਸਾਨੂੰ ਉਹ ਪੂਰੀ ਰੂਲਸ ਐਂਡ ਰੈਗੂਲੇਸ਼ਨਸ ਨਾਲ ਅਸੀਂ ਆਏ ਹਾਂ, ਤਾਂ ਉਹ ਨਹੀਂ ਮੰਨੀ ਗਏ। ਤਾਂ ਜੇ ਸਰਕਾਰ ਨੇ ਹੱਥ ਦਿੱਤਾ ਤਾਂ ਸਰਕਾਰ ਤਾਂ ਬਿਨਾਂ ਉਹ ਰੂਲਸ ਦੇ ਵੀ ਰੱਖ ਸਕਦੀ ਹੈ। ਇਹਦਾ ਮਤਲਬ ਸਰਕਾਰ ਨੂੰ ਅਸੀਂ ਪਾਵਰ ਦਿੱਤੀ, ਬੀਇੰਗ ਆਰਡੀਨਰੀ ਮੈਨ, ਬੀਇੰਗ ਅਸੀਂ ਮੋਟੀਵੇਟ ਕੀਤਾ ਕਿ ਸਾਰੇ ਵੋਟ ਦਿਓ, ਜਿਤਾਇਆ ਇਸ ਸਰਕਾਰ ਨੂੰ। ਸਰਕਾਰ ਦਾ ਇਹ ਹੱਕ ਬਣ ਗਿਆ ਕਿ ਹੁਣ ਸਾਨੂੰ, ਅਸੀਂ ਜਿੱਤ ਗਏ ਹਾਂ, ਹੁਣ ਤੁਸੀਂ ਆਪਣਾ ਦੇਖੀ ਜਾਓ ਜੋ ਦੇਖਣਾ ਹੈ।
ਜਿਸ ਤਰੀਕੇ ਦੇ ਨਾਲ ਸਰਕਾਰ ਪਹਿਲਾਂ ਵੋਟਾਂ ਮੰਗ ਰਹੀ ਸੀ, ਆਮ ਆਦਮੀ ਪਾਰਟੀ ਕਹਿ ਰਹੀ ਸੀ ਕਿ ਬਈ ਸਾਨੂੰ ਜਿਤਾਓ, ਅਸੀਂ ਦਿੱਲੀ ਵਾਲਾ ਮਾਡਲ ਲਿਆਵਾਂਗੇ, ਐਜੂਕੇਸ਼ਨ ਮਾਡਲ ਨੂੰ ਸਤਰ ਲੈ ਜਾਵਾਂਗੇ, ਉੱਪਰ ਲੈ ਜਾਵਾਂਗੇ। ਹੁਣ ਪਛਤਾਵਾ ਹੋ ਰਿਹਾ?
ਹਾਂਜੀ ਸਰ, ਬਿਲਕੁਲ ਹੋ ਰਿਹਾ ਜੀ। ਪਹਿਲਾਂ ਇਹੀ ਸਰਕਾਰ ਹੁੰਦੀ ਆ, ਜਦੋਂ ਵੋਟਾਂ ਮੰਗਣ ਆਉਂਦੇ ਇਹਨਾਂ ਦੇ ਹੱਥ ਸਰ ਐਂ ਜੁੜੇ ਹੁੰਦੇ ਆ। ਜਦੋਂ ਜਿੱਤ ਗਈ ਆ ਤੇ ਹੁਣ ਇਹਨਾਂ ਦੇ ਹੱਥ ਸਾਡੇ ਗਲਿਆਂ ਨੂੰ ਆ ਗਏ ਹੈਗੇ ਆ ਸਰ। ਇਹਨਾਂ ਨੇ ਤਾਂ ਸਾਡੇ ਸਾਹ ਹੀ ਔਖੇ ਕਰ ਦਿੱਤੇ ਹੈਗੇ ਆ। ਨਾਲੇ ਸਿਰਫ ਇੱਥੇ ਹੀ ਨਹੀਂ, ਬਹੁਤ ਸਾਰੇ ਆ ਹੋਰ ਵੀ ਕਹਿ ਲਓ ਵੀ ਇਦਾਂ ਦੇ ਅਦਾਰੇ ਆ ਜਿੱਥੇ ਇਹਨਾਂ ਨੇ ਕੀ ਕੀਤਾ ਹੈਗਾ ਵੀ ਇਦਾਂ ਹੀ ਜਿਹੜੇ ਆ ਉਹਨਾਂ ਨੂੰ ਲੋਕਾਂ ਨੂੰ ਕੱਢ ਕੇ ਜਿਹੜੇ ਆ ਦੂਸਰਿਆਂ ਨੂੰ ਜੋਬਸ ਦੇਣੀਆਂ ਸ਼ੁਰੂ ਕਰ ਦਿੱਤੀਆਂ ਹੈਗੀਆਂ। ਉਰੇ ਆਪਣੇ ਪੇਜਾਂ ਤੇ ਮਾਨ ਸਾਹਿਬ ਜੀ ਆਪਣੇ ਪੇਜਾਂ ਤੇ ਪਾਉਂਦੇ ਆ, ਹਰਜੋਤ ਬੈਂਸ ਜੀ ਆਪਣੇ ਪੇਜਾਂ ਤੇ ਪਾਉਂਦੇ ਆ ਆਫੀਸ਼ੀਅਲੀ ਕਿ ਦੇਖੋ ਅਸੀਂ ਇੰਨੇ ਲੋਕਾਂ ਨੂੰ ਰੁਜ਼ਗਾਰ ਦਿੱਤਾ। ਉਹ ਇਹ ਵੀ ਪਾਣ ਨਾ, ਦੇਖੋ ਇੰਨੇ ਲੋਕਾਂ ਦਾ ਅਸੀਂ ਰੁਜ਼ਗਾਰ ਖੋਇਆ ਵੀ ਆ, ਇੰਨੇ ਬੰਦੇ ਅਸੀਂ ਕੱਢੇ, ਇੰਨੇ ਲੋਕਾਂ ਨੂੰ ਕੱਢ ਕੇ ਅਸੀਂ ਇੰਨੇ ਲੋਕਾਂ ਨੂੰ ਜਿਹੜਾ ਆ ਅੰਦਰ ਭਰਤੀ ਕੀਤਾ ਆ। ਇਹ ਕਿਉਂ ਨਹੀਂ ਪਾਉਂਦੇ? ਸੱਚ ਕਿਉਂ ਨਹੀਂ ਦਿਖਾਉਂਦੇ? ਨਾਲੇ ਸਰ, ਇੱਕ ਸ਼ਾਇਰ ਨੇ ਨਾ ਸਿਆਸਤ ਦੇ ਬਾਰੇ ਬਹੁਤ ਵਧੀਆ ਗੱਲ ਕਹੀ ਸੀ ਜੋ ਇਸ ਸਰਕਾਰ ਦੇ ਉੱਤੇ ਬਿਲਕੁਲ ਢੁਕਦੀ ਆ। ਉਹ ਕਹਿੰਦਾ ਜੀ, "सियासत लोगों पे ये एहसान करती है, पहले आंखें छीन लेती है, फिर चश्मे दान करती है।" ਔਰ ਇਹੀ ਸਰਕਾਰ ਅੱਜ ਸਾਡੇ ਦੇ ਨਾਲ ਜਿਹੜਾ ਹੈ ਇਹ ਕਰ ਰਹੀ ਹੈ।
ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਲਗਾਤਾਰ ਸਿਸਟਮ ਦੇ ਨਾਲ ਤੁਸੀਂ ਲੜ ਰਹੇ ਹੈਗੇ ਹੋ, ਬੱਚੇ ਵੀ ਨਾਲ ਹੈਗੇ ਨੇ, ਪੁਰਜ਼ੋਰ ਤਰੀਕੇ ਦੇ ਨਾਲ ਲੜ ਰਹੇ ਹੋ, ਇਹ ਉਹੀ ਸਰਕਾਰ ਹੈ ਜਿਹੜੀ ਉਹ ਤੁਹਾਡੇ ਕੋਲ ਆਈ ਸੀਗੀ ਕਿ ਬਈ ਸਾਨੂੰ ਵੋਟਾਂ ਪਵਾਓ, ਸਾਨੂੰ ਵੋਟਾਂ ਦੀ ਬਹੁਤ ਲੋੜ ਹੈ, ਅਸੀਂ ਐਜੂਕੇਸ਼ਨ ਮਾਡਲ ਨੂੰ ਬਦਲ ਦੇਵਾਂਗੇ। ਬਦਲਿਆ ਐਜੂਕੇਸ਼ਨ ਮਾਡਲ ਅੱਜ?
ਬਿਲਕੁਲ ਵੀ ਨਹੀਂ ਬਦਲਿਆ ਗਿਆ। 2.5 ਸਾਲ ਤੋਂ ਅਸੀਂ ਵੇਟ ਕਰ ਰਹੇ ਹਾਂ। ਬਦਲਣ ਦੀ ਕੀ ਜਗ੍ਹਾ ਇਹ ਡਿਟੀਰੀਓਰੇਟ ਹੋ ਗਿਆ। ਪਹਿਲੀ ਵਾਰ ਦੇਖਿਆ ਕਿ 75 ਸਾਲਾਂ ਵਿੱਚ ਕਿਸੇ ਦੀ ਜੌਬ ਲੈ ਕੇ ਜੌਬ ਦਿੱਤੀ ਗਈ ਹੋਵੇ। ਸਰਕਾਰ ਪਹਿਲੇ ਸੀਗੀਆਂ, ਉਹਨਾਂ ਨੇ ਸਾਨੂੰ ਲਾਰੇ ਲਗਾਏ, ਬਟ ਕਦੀ ਇਹ ਤਾਂ ਨਹੀਂ ਕਿਹਾ ਨਾ ਵੇਕੈਂਟ ਪੋਸਟਾਂ ਤੇ ਆ ਜਾਓ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਕੋਈ ਨਹੀਂ ਹੋਇਆ, ਡਿਟੀਰੀਓਰੇਟ ਹੋਏਗਾ, ਹੋਰ ਡਿਟੀਰੀਓਰੇਟ ਹੋਏਗਾ। ਦੇਖੋ, ਜਿਹੜੇ ਨਵੇਂ ਆਏ ਆ, ਠੀਕ ਹੈ, ਬਹੁਤ ਵਧੀਆ ਪੜ੍ਹਾਓਗੇ, ਜੋ ਐਕਸਪੀਰੀਅੰਸ ਹੈ, ਮੈਨੂੰ 15 ਸਾਲ ਦਾ ਐਕਸਪੀਰੀਅੰਸ ਹੈ, ਮੈਨੂੰ 20 ਸਾਲ ਦਾ ਐਕਸਪੀਰੀਅੰਸ ਕਿਸੇ ਟੀਚਰ ਨੂੰ ਹੈ, ਕਿਸੇ ਨੂੰ 22 22 ਸਾਲ ਦਾ ਐਕਸਪੀਰੀਅੰਸ ਹੈ। ਐਕਸਪੀਰੀਅੰਸ ਦਾ ਕੋਈ ਮੁੱਲ ਨਹੀਂ ਹੁੰਦਾ। ਐਕਸਪੀਰੀਅੰਸ ਟੀਚਰ ਜ਼ਿਆਦਾ ਅੱਛਾ ਪੜ੍ਹਾਏਗਾ ਕਿ ਫਰੈਸ਼ਰ ਪੜ੍ਹਾਏਗਾ? ਫਰੈਸ਼ਰ ਨੂੰ ਤਾਂ ਅਸੀਂ ਪੜ੍ਹਾਇਆ ਹੈ, ਅਸੀਂ ਆਪਣੇ ਹੱਥੀਂ ਉਹਨਾਂ ਨੂੰ ਪੜ੍ਹਾਇਆ ਹੈ। 1158 ਚੋਂ ਇੱਦਾਂ ਦੇ ਵੀ ਆਏ ਹੈ ਜਿਨ੍ਹਾਂ ਨੂੰ ਅਸੀਂ ਪੜ੍ਹਾ ਕੇ ਉਹਨਾਂ ਨੂੰ ਇੰਨਾ ਕਾਬਿਲ ਕੀਤਾ ਕਿ ਉਹ ਆਪਣਾ ਨੈਟ ਕੁਆਲੀਫਾਈ ਕਰ ਸਕਣ।
ਅੱਛਾ, ਜਿਸ ਤਰੀਕੇ ਦੇ ਨਾਲ 1158 ਨੇ ਧਰਨਾ ਲਗਾਇਆ, ਸਰਕਾਰ ਧਰਨੇ ਤੋਂ ਡਰ ਕੇ ਉਹਨਾਂ ਨੂੰ ਹੁਣ ਪੋਸਟਾਂ ਦੇ ਰਹੀ ਹੈ ਤੇ ਪੋਸਟਾਂ ਵੀ ਦੇ ਰਹੀ ਹੈ ਉਹਨਾਂ ਅਧਿਆਪਕਾਂ ਦੀ ਪੋਸਟਾਂ ਖੋਹ ਕੇ ਜੋ 20-20 ਸਾਲ ਤੋਂ ਕਰ ਰਹੇ ਹੈਗੇ ਆ।
ਸਰ, ਇੱਕ ਤਾਂ ਇਹ ਹੈਗਾ ਕਿ ਹਾਈ ਕੋਰਟ ਵੱਲੋਂ ਜਿੱਤ ਪ੍ਰਾਪਤ ਹੋ ਗਈ 1158 ਨੂੰ, ਉਹਦੇ ਨਾਲ ਵੀ ਇੱਕ ਜਿੱਤ ਕਿਉਂ ਪ੍ਰਾਪਤ ਹੋਈ? ਕਿਉਂਕਿ ਸਰਕਾਰ ਉਹਨਾਂ ਦੇ ਨਾਲ ਸੀਗੀ, ਇਸ ਲਈ ਇਹ ਸਾਰਾ ਹੋਇਆ। ਉਸ ਤੋਂ ਬਾਅਦ ਇਹ ਸਾਰਾ ਸਿਸਟਮ ਹੋਇਆ। ਧਰਨੇ ਤਾਂ ਸਰ ਅਸੀਂ ਪਹਿਲੇ ਵੀ ਲਾਏ ਸੀ, ਅਸੀਂ ਵੀ ਮਹੀਨਾ ਮਹੀਨਾ ਬੈਠੇ ਸੀਗੇ ਜਦੋਂ ਪਹਿਲੇ ਸਾਡੀ ਇਹ ਭਰਤੀ ਹੀ ਸ਼ੁਰੂ ਹੋਈ ਸੀਗੀ। ਧਰਨੇ ਤਾਂ ਤੁਹਾਨੂੰ ਪਤਾ ਹੈ ਹਰ ਹੋਰ ਵੀ ਟੀਚਰਸ ਲਗਾਉਂਦੇ ਹੈਗੇ ਆ। ਧਰਨੇ ਤਾਂ ਇਹਨਾਂ ਨੇ ਉਦੋਂ ਡਰਦੇ ਆ ਜਦੋਂ ਇਹਨਾਂ ਨੇ ਦੁਬਾਰਾ ਸੱਤੇ 'ਚ ਆਉਣਾ ਹੁੰਦਾ, ਜਦੋਂ ਇਹਨਾਂ ਨੇ ਦੁਬਾਰਾ ਵੋਟਾਂ ਲੈਣੀਆਂ ਹੁੰਦੀਆਂ। ਮਤਲਬ ਇਹ ਤਾਂ ਇਹੀ ਹੋ ਗਿਆ ਕਿ ਸਿਸਟਮ ਸਾਡਾ ਇਹ ਹੋ ਗਿਆ ਕਿ ਜਦੋਂ VOTING ਸ਼ੁਰੂ ਹੋਣੀ ਹੈ, ਉਦੋਂ ਤੁਸੀਂ ਗੱਲਾਂ ਸੁਣਨੀਆਂ, ਬਾਕੀ 5 ਸਾਲ ਤੁਸੀਂ ਸਾਇਲੈਂਟ ਰਹਿਣਾ ਹੈ, ਪੈਸਿਵ ਰਹਿਣਾ ਹੈ ਕਿ ਜਦੋਂ ਵੋਟਾਂ ਲੈਣ ਜਾਵਾਂਗੇ ਉਦੋਂ ਦੇਖ ਲਾਂਗੇ, ਉਦੋਂ ਥੋੜਾ ਬਹੁਤਾ ਲੋਲੀਪੌਪ ਜਾਂ ਥੋੜਾ ਬਹੁਤਾ ਉਹਨਾਂ ਨੂੰ ਦੇ ਦਾਂਗੇ ਥੋੜਾ ਬਹੁਤਾ, ਜਿੱਦਾਂ ਸਾਨੂੰ ਸਰਕਾਰ ਨੇ ਇਸ ਵਾਰੀ ਆਉਣ ਤੋਂ ਬਾਅਦ ਥੋੜਾ ਜਿਹਾ ਇੱਕ ਸਾਨੂੰ ਬੈਨੀਫਿਟ ਦੇ ਦਿੱਤਾ, ਠੀਕ ਹੈ। ਤਾਂ ਉਸ ਤੋਂ ਬਾਅਦ ਹੁਣ ਤੁਸੀਂ ਕਹਿੰਦੇ ਹੋ ਕਿ ਹੁਣ ਅਸੀਂ 2.5 ਸਾਲ ਕੁਝ ਨਹੀਂ ਕੀਤਾ, ਦੇਖੀ ਜਾਓਗੇ, ਅਸੀਂ 2.5 ਸਾਲ ਹੋਰ ਰੋਸ ਪ੍ਰਦਰਸ਼ਨ ਕਰ ਲਾਂਗੇ, ਠੀਕ ਹੈ। ਫਾਈਨੈਂਸ਼ੀਅਲ ਵੀ ਲਾਸ ਹੋਏਗਾ ਸਾਡਾ, ਮੈਂਟਲ ਲਾਸ ਹੋਏਗਾ, ਅਸੀਂ ਕਿੰਨਾ ਪ੍ਰੈਸ਼ਰ ਸਹਿ ਰਹੇ ਹਾਂ। ਤੇ ਜਦੋਂ ਵੋਟਾਂ ਸ਼ੁਰੂ ਹੋ ਗਈਆਂ ਹੁਣ, ਉਦੋਂ ਇਹਨਾਂ ਨੂੰ ਦੇਖ ਲਵਾਂਗੇ ਅਸੀਂ।
ਅੱਛਾ, ਤੁਸੀਂ ਐਜ਼ ਅ ਸਟੂਡੈਂਟ ਟੀਚਰਸ ਦੇ ਨਾਲ ਖੜੇ ਹੈਗੇ ਹੋ, ਕਿਵੇਂ ਦੇਖਦੇ ਹੋ ਲਗਾਤਾਰ ਪ੍ਰੋਟੈਸਟ ਅੱਜ ਹੁਣ ਇਹਨਾਂ ਵੱਲੋਂ ਵੀ ਕੀਤਾ ਜਾ ਰਿਹਾ, ਜਿਸ ਤਰੀਕੇ ਦੇ ਨਾਲ ਭਰਤੀਆਂ ਹੋ ਰਹੀਆਂ ਨੇ, ਲੱਗਦਾ ਜੋ ਦੂਸਰੇ ਟੀਚਰ ਆਉਣਗੇ ਉਹ ਪੜ੍ਹਾ ਸਕਣਗੇ ਜਿਸ ਤਰੀਕੇ ਦੇ ਨਾਲ ਇਹ ਪੜ੍ਹਾ ਰਹੇ ਨੇ?
ਸਰ, ਜਿਵੇਂ ਮੈਮ ਨੇ ਕਿਹਾ ਕਿ ਬਹੁਤ ਵਧੀਆ ਗੱਲ ਕਿ ਇੱਕ ਐਕਸਪੀਰੀਅੰਸ ਟੀਚਰ ਜਿੰਨਾ ਵਧੀਆ ਪੜ੍ਹਾ ਸਕਦਾ, ਓਨੇ ਫਰੈਸ਼ਰ ਨਹੀਂ ਵਧੀਆ ਪੜ੍ਹਾ ਸਕਦੇ। ਤੇ ਬਿਲਕੁਲ ਸਹੀ ਗੱਲ ਕਹੀ ਮੈਮ ਨੇ ਕਿ ਜੇ ਉਹਨਾਂ ਨੂੰ ਤੁਸੀਂ ਜੌਬ ਦੇਣੀ ਵੀ ਚਾਹੁੰਦੇ ਹੋ ਤਾਂ ਤੁਸੀਂ ਵੇਕੈਂਟ ਜੌਬ ਵੈਕੈਂਸੀ ਤਾਂ ਦਿਓ ਨਾ। ਐਦਾਂ ਕਿਸੇ ਦੀ ਜੌਬ ਖੋਹ ਕੇ ਤੁਸੀਂ ਜੌਬ ਦੇ ਰਹੇ ਹੋ ਦੂਜੇ ਟੀਚਰ ਨੂੰ, ਇਹ ਗੱਲ ਬਹੁਤ ਗਲਤ ਹੈ।
ਹੋਰ ਵੀ ਸਟੂਡੈਂਟ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿਉਂਕਿ ਸਟੂਡੈਂਟ ਵੀ ਨਾਲ ਖੜੇ ਹੋਏ ਨੇ ਟੀਚਰਸ ਦੇ। ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਭਰਤੀਆਂ ਹੋ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਰਾਤ ਦੇ 1-1 ਵਜੇ ਤੱਕ ਇਹ ਗੇਟ ਖੁੱਲੇ ਹੁੰਦੇ ਨੇ ਅਤੇ ਰਾਤ ਨੂੰ ਭਰਤੀਆਂ ਹੋ ਰਹੀਆਂ ਨੇ, ਲੱਗਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਵੀ ਭਰਤੀ ਇਹੋ ਜਿਹੀ ਹੋਵੇਗੀ? ਜੇਕਰ ਇਹੋ ਜਿਹੀ ਹੁੰਦੀ ਹੈ ਤੇ ਕੀ ਤੁਸੀਂ ਇਸ ਦਾ ਵਿਰੋਧ ਕਰੋਗੇ ਜਾਂ ਫਿਰ ਤੁਸੀਂ ਵੀ ਭਰਤੀ ਜਿਹੜਾ ਹੈ ਹੋਵੋਗੇ?
ਦੇਖੋ ਜੀ, ਰਾਤ ਨੂੰ ਕੌਣ ਜਾਗਦਾ ਹੈ? ਜਾਂ ਤੇ ਚੌਂਕੀਦਾਰ ਜਾਂ ਚੋਰ। ਤੇ ਸੋਚੋ ਕਿਉਂ ਰਾਤ ਨੂੰ ਭਰਤੀ ਕਰਾਈ ਗਈ? ਕੁਛ ਨਾ ਕੁਛ ਗਲਤ ਹੋਊਗਾ ਤਾਂ ਹੀ ਕਰਵਾਈ ਗਈ ਹੈਗੀ ਆ ਕਿ ਗੈਸਟ ਫੈਕਲਟੀ ਨੂੰ, ਉਹਨਾਂ ਦੇ ਹੁਨਰ ਨੂੰ, ਉਹਨਾਂ ਦੇ ਤਜਰਬੇ ਨੂੰ ਸਾਰਾ ਕੱਢ ਦਿਓ, ਖਤਮ ਕਰੋ, ਬਸ ਨਵੇਂ ਫਰੈਸ਼ਰਸ ਭਰ ਦਿਓ। ਠੀਕ ਹੈ, ਤੁਸੀਂ ਫਰੈਸ਼ਰਸ ਭਰੋ, ਨੋ ਡਾਊਟ ਵਧੀਆ ਚੀਜ਼ ਹੈਗੀ ਆ, ਜ਼ਿਆਦਾ ਮਜ਼ਬੂਤ ਹੋਏਗੀ, ਪਰ ਦੂਸਰੇ ਟੀਚਰਸ ਨੂੰ ਅਨਇੰਪਲੋਇਡ ਰੱਖ ਕੇ ਨਵੇਂ ਟੀਚਰਸ ਭਰਤੀ ਕਰਨਾ, ਉਹ ਕੰਮ ਗਲਤ ਹੈਗੀ। ਉਹ ਤਾਂ ਇਹੀ ਗੱਲ ਹੋ ਗਈ ਕਿ ਇੱਕ ਹੱਥ 'ਚ ਰੋਟੀ ਛੀਨ ਲਈ ਤੇ ਦੂਸਰੇ ਹੱਥ 'ਚ ਇੱਕ ਟੁਕੜਾ ਦੇ ਕੇ ਕਹਿਤਾ, "ਦੇਖੋ, ਆਪਾਂ ਤੁਹਾਨੂੰ ਟੁਕੜਾ ਦਿੱਤਾ ਹੈਗਾ ਖਾਣ ਨੂੰ।"
ਮੈਂ ਇਹੀ ਕਹੂੰਗਾ ਕਿ ਤਜਰਬਾ ਜਿਹੜਾ ਹੈਗਾ ਵਾ, ਉਹਦਾ ਮੁੱਲ ਨਹੀਂ ਹੈਗਾ, ਤੇ ਅਗਰ ਸਰਕਾਰ ਇਸ ਚੀਜ਼ ਦਾ ਮੁੱਲ ਨਹੀਂ ਪਾਊਗੀ ਤਾਂ ਫਿਰ ਸਾਡੇ ਵੋਟ ਦਾ ਵੀ ਕੋਈ ਮੁੱਲ ਨਹੀਂ ਰਹਿ ਜਾਂਦਾ।
ਠੀਕ ਹੈ, ਬਸ ਆਖਰੀ ਸਵਾਲ ਮੈਮ ਤੁਹਾਡੇ ਤੋਂ ਮੇਰਾ, ਜਿਸ ਤਰੀਕੇ ਦੇ ਨਾਲ ਇਸ ਵਕਤ ਹੁਣ ਤੁਸੀਂ ਸਿਸਟਮ ਦੇ ਨਾਲ ਲੜ ਰਹੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੁਣ ਤੁਹਾਡੇ ਵੱਲੋਂ ਕੀਤਾ ਜਾਵੇਗਾ ਕਿ ਇਸ ਤੋਂ ਵੱਧ ਕੇ ਤੁਸੀਂ ਪ੍ਰਦਰਸ਼ਨ ਕਰੋਗੇ ਜਾਂ ਫਿਰ ਇਸ ਤੋਂ ਇਲਾਵਾ ਵੀ ਕੋਈ ਤੁਹਾਡੇ ਕੋਲ ਹੱਲ ਹੈ?
ਦੇਖੋ, ਅਗਰ ਤਾਂ ਸਾਡੀ ਸਰਕਾਰ ਤੱਕ ਗੱਲ ਪਹੁੰਚ ਜਾਂਦੀ ਹੈ ਮੀਡੀਆ ਦੇ ਥਰੂ, ਸਾਡੇ ਸਟੂਡੈਂਟਸ ਦੇ ਥਰੂ, ਸਾਡੀ ਯੂਨੀਅਨ ਦੇ ਥਰੂ, ਤਾਂ ਫਿਰ ਤਾਂ ਬਹੁਤ ਅੱਛਾ, ਨਹੀਂ ਤਾਂ ਸਾਡੀ ਯੂਨੀਅਨ ਡਿਸਾਈਡ ਕਰੇਗੀ ਕਿ ਹੁਣ ਸ਼ਾਮ ਨੂੰ ਅਗਲੀ ਸਾਡੀ ਰਣਨੀਤੀ ਕੀ ਹੋਏਗੀ। ਯੂਨੀਅਨ ਤਾਂ ਅਗਰ ਨਹੀਂ ਸਾਡੀ ਆਵਾਜ਼ ਪਹੁੰਚੇਗੀ ਜਾਂ ਉਹ ਨਹੀਂ ਸਾਨੂੰ ਸੁਣੂਗੇ, ਤਾਂ ਫਿਰ ਇਹ ਹੋਰ ਵੱਧਦਾ ਜਾਏਗਾ, ਸਟ੍ਰਾਈਕਸ ਚੱਲਦੀਆਂ ਰਹਿਣਗੀਆਂ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਇਹ ਤੁਸੀਂ ਤਸਵੀਰਾਂ ਜ਼ਰੂਰ ਦੇਖੋ, ਇਹ 20-20 ਸਾਲ ਜਿਹੜਾ ਹੈ ਉਹ ਐਕਸਪੀਰੀਅੰਸ ਵਾਲੇ ਅਧਿਆਪਕ ਨੇ, ਪ੍ਰੋਫੈਸਰ ਨੇ, ਜਿਨ੍ਹਾਂ ਨੂੰ ਸਰਕਾਰ ਨੇ ਹੁਣ ਕੱਢਣ ਦੀ ਜਿਹੜੀ ਉਹ ਤਿਆਰੀ ਕੀਤੀ ਹੈ। ਇਹਨਾਂ ਦੀ ਥਾਂ ਉਹਨਾਂ ਪ੍ਰੋਫੈਸਰ, ਉਹਨਾਂ ਅਧਿਆਪਕਾਂ ਨੂੰ ਰੱਖਿਆ ਜਾਵੇਗਾ ਜੋ ਬਿਲਕੁਲ ਫਰੈਸ਼ਰ ਨੇ, ਜਿਨ੍ਹਾਂ ਨੂੰ ਕਿਸੇ ਵੀ ਤਰੀਕੇ ਦਾ ਜਿਹੜਾ ਹੈ ਉਹ ਤਜਰਬਾ ਨਹੀਂ ਹੈ। ਤਜਰਬਾ ਨਹੀਂ ਹੋਣਾ ਜਾਂ ਫਿਰ ਫਰੈਸ਼ਰ ਹੋਣਾ ਉਹ ਵੱਖਰੀ ਗੱਲ ਹੈ, ਪਰ ਉਸ ਤੋਂ ਵੀ ਇਲਾਵਾ, ਉਸ ਤੋਂ ਅਲੱਗਾ ਇੱਕ ਸਵਾਲ ਕਾਫੀ ਵੱਡਾ ਹੈ ਕਿ ਰਾਤ ਦੇ 11-11 ਵਜੇ ਕਿਹੜੇ ਅਧਿਆਪਕ ਅਤੇ ਕਿਹੜੇ ਪ੍ਰੋਫੈਸਰ ਜਿਹੜੇ ਨੇ ਉਹ ਸਰਕਾਰੀ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਭਰਤੀ ਕੀਤੇ ਜਾ ਰਹੇ ਨੇ। ਇਹ ਸਵਾਲ ਪੰਜਾਬ ਸਰਕਾਰ ਦੇ ਉੱਪਰ ਕਾਫੀ ਵੱਡਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।